ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਬਾਈ ਵੀਡੀਓ ਬਣਾਉਣ ਲੱਗੇ ਆ, ਬਾਈ ਕੋਲੇ ਖੇਤੀਬਾੜੀ ਦੇ ਸੰਦ ਆ, ਜਿਵੇਂ ਬਾਈ ਕੋਲੇ ਰੀਪਰ ਹੋ ਗਏ, ਟਰੈਕਟਰ ਹੋ ਗਿਆ ਬਾਈ, ਤੇ ਜਿੰਦਰਾ ਹੋ ਗਿਆ, ਹਲ ਹੋ ਗਏ, ਰੋਟਾਵੇਟਰ ਹੋ ਗਿਆ, ਸਾਰੇ ਸੰਦ ਆ ਜਿਹੜੇ ਬਾਈ ਦੇ ਵਿਕਾਊ ਆ।
ਉਹ ਟਰੈਕਟਰ ਉਹਨਾਂ ਦਾ ਗਾ, ਉਹ ਟਰੈਕਟਰ ਉਹਨਾਂ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਪਿੰਡ ਵੀਰ ਦਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਨਿਹਾਲ ਸਿੰਘ ਵਾਲਾ ਤੇ ਭਦੌੜ ਪਿੰਡ ਨੇੜੇ ਰਹਿ ਜਾਂਦੇ ਆ। ਬਾਈ ਪਹਿਲਾਂ ਤਾਂ ਰੀਪਰ ਬਾਰੇ ਗੱਲ ਕਰਦੇ ਆ, ਮੋਬਾਈਲ ਨੰਬਰ ਬੋਲ ਦਿਓ ਪਹਿਲਾਂ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਸੌ ਇੱਕੀ ਬਵੰਜਾ ਪੰਜ ਸੌ ਸੱਤੀ।
ਇਹ ਬਾਈ ਦਾ ਕੰਟੈਕਟ।
ਦੂਜੇ ਭਾਈ ਦਾ ਵੀ ਲੈ ਲਾ,
ਠੀਕ ਆ ਬਾਈ, ਬੋਲਦੇ।
ਅਠਾਨਵੇਂ ਸੱਤ ਸੌ ਬਿਆਸੀ ਸੱਤਰ ਇੱਕ ਸੌ ਚੁਤਾਲੀ।
ਹੂੰ ਠੀਕ ਆ। ਜਿਹੜਾ ਬਾਈ ਰੀਪਰ ਦੇਖਦੇ ਆ, ਕਿੰਨਾ ਮਾਡਲ ਮੂਡਲ ਆ, ਪਤਾ ਕੁਛ ਇਹਦਾ?
ਹਾਂਜੀ ਬਾਈ ਜੀ। ਵੀਰੇ ਮਾਡਲ ਤਾਂ ਇਹ ਹੋਊਗਾ ਮੈਨੂੰ ਪਤਾ ਸਤਾਰਾਂ ਅਠਾਰਾਂ ਹੀ ਹਨਾ, ਐਵੇਂ ਐਸਟੀਮੇਟ ਜਿਵੇਂ ਤੈਨੂੰ ਕਹਿੰਦਾ ਬਣਿਆ ਵਾ ਧਨੌਲੇ ਦਾ, ਵੱਡੇ ਗੇਅਰ ਵਾਲਾ, ਸਮਾਰ ਕੇ ਦਿਖਾ ਦੇ।
ਚਲੋ ਐਸਟੀਮੇਟ ਜਾਂ। ਹੂੰ ਓਕੇ, ਵੱਡੇ ਗਏ।
ਇਹਦਾ ਕ੍ਰਾਸ ਡਿੱਗ ਪਿਆ ਸੀ ਵੀਰੇ।
ਓਕੇ।
ਆਪਣੇ ਕੋਲ ਦੋ ਰੀਪਰ ਆ, ਇੱਕ ਰੀਪਰ ਸਾਡੇ ਦੂਜੇ ਬੰਦੇ ਕਹਿੰਦੇ ਰੱਖਣਾਗਾ, ਮੈਂ ਉਹਨਾਂ ਨੂੰ ਬਾਹਰ ਠੇਕੇ ਤੇ ਕਣਕ ਉਹਨਾਂ ਨੇ ਬੀਜਣੀ ਆ।
ਹੂੰ ਹੂੰ ਠੀਕ ਆ ਬਾਈ।
ਟਰੈਕਟਰ ਵੀ ਦਿਖਾ ਦੀ ਉਹਨਾਂ ਦਾ ਤੇ ਆਪਣਾ ਟਰੈਕਟਰ ਵੀ ਵੇਚਣਾਗਾ।
ਹੂੰ ਉਹ ਚੱਲਦਾ ਕਿਵੇਂ ਆ ਇਹ?
ਵੀਰੇ ਇੱਕ ਨੰਬਰ ਚੱਲਦਾ, ਨਵਾਂ ਸੁਰਗਾਂ ਆਪਦੇ ਖਰਚੇ ਵੱਢਦੇ ਆ ਇਕੱਲੇ।
ਗੇਅਰ ਗੂਰ ਕਿਵੇਂ ਆ ਇਹਦਾ? ਕਿਵੇਂ?
ਮੈਂ ਕਿਹਾ ਯਾਰ ਹੱਥ ਲਾਉਣ ਦੀ ਵੀ ਨਹੀਂ ਲੋੜ।
ਹੂੰ ਸੁਰੀਆਂ ਲੱਗੀਆਂ ਹੋਈਆਂ।
ਕ੍ਰੋਸ ਕਿਸੇ ਨੇ ਦਿੱਤਾ ਨਹੀਂ, ਡਿੱਗ ਪਿਆ ਸੀ।
ਠੀਕ ਆ। ਕ੍ਰਾਸ ਬਾਈ ਕਹਿੰਦਾ ਡਿੱਗ ਪਿਆ, ਨਾਲ ਹੈ ਨਹੀਂਗਾ। ਠੀਕ ਆ ਕਿ ਨਹੀਂ? ਕੰਡੀਸ਼ਨ ਓਕੇ ਆ ਬਾਈ ਕਹਿੰਦਾ, ਚੱਲਦਾ ਵਧੀਆ। ਟਰੈਕਟਰ ਆ ਗਿਆ, ਕਿੰਨਾ ਮਾਡਲ ਆ ਬਾਈ?
ਇਹ ਵੀਰੇ ਪੰਜਾਬ ਨੰਬਰ ਆ, ਦੋ ਹਜ਼ਾਰ ਦੋ ਮਾਡਲ ਆ।
ਹੂੰ ਠੀਕ ਆ।
ਆਪਾਂ ਨੂੰ ਲਿਆਂਦੇ ਨੂੰ ਤਿੰਨ ਸਾਲ ਹੋ ਗਏ।
ਠੀਕ ਆ।
ਉਹਨਾਂ ਬੰਦਿਆਂ ਕੋਲੇ ਦੋ ਤਿੰਨ ਟਰੈਕਟਰ ਸੀਗੇ, ਉਹ ਬੰਦੇ ਸਬਜ਼ੀ ਵੱਧ ਲਾਉਂਦੇ ਸੀਗੇ।
ਠੀਕ ਆ। ਹੂੰ
ਉਹਨਾਂ ਦਾ ਕੱਦੂ ਚ ਵੜਿਆ ਵੇ ਨਹੀਂ।
ਹੂੰ ਹੂੰ ਹੂੰ
ਮੇਰੇ ਕੋਲੇ ਅੱਠ ਦਸ ਕਿੱਲੇ ਆ, ਮੈਂ ਦੋ ਸਾਲ ਹੋ ਗਏ ਮੈਂ ਹੀ ਕੱਦੂ ਕਰਿਆ, ਯਾਨੀ ਕਿ ਕਿਤੋਂ ਟਰੈਕਟਰ ਦੇ ਟੱਚ ਵੀ ਨਹੀਂ ਲੱਗਿਆ ਵਾ।
ਹੂੰ
ਡਿਸਟ੍ਰੀਬਿਊਟਰ ਵੀ ਇਹ ਟਰਾਲੀ ਚੁਕਾਉਣ ਵਾਲਾ ਇਹਦੇ ਨਾਲ ਨਾਲ ਦਾ ਲੱਗਿਆ ਵਾ, ਸਾਰਾ ਕੁਝ ਦਿਖਾ ਦੀ ਤੂੰ।
ਠੀਕ ਆ। ਸੱਠ ਪਾਵਰ ਆ ਨਾ, ਸੋਨਾਲੀਕਾ ਡੀ ਸੀ ਸੱਠ ਪਾਵਰ ਆ, ਦੋ ਹਜ਼ਾਰ ਦੋ ਮਾਡਲ ਆ।
ਹਾਂ, ਸੱਠ ਪਾਵਰ ਆ, ਦੋ ਹਜ਼ਾਰ ਦੋ ਮਾਡਲ ਆ।
ਤੇ ਰੀਪਰ ਦਾ ਮੁੱਲ ਕੀ ਹੈ ਸੱਚ ਜਾਇਜ਼?
ਰੀਪਰ ਦਾ ਮੁੱਲ ਵੀਰੇ ਤੀਹ ਹਜ਼ਾਰ
ਤੀਹ ਹਜ਼ਾਰ ਰੁਪਇਆ। ਠੀਕ ਆ। ਲੈਫਟ ਲੂਟ ਪੰਪ ਪੰਪਾ ਨਾਲ ਲੱਗਿਆ ਵਾ ਦੂਜਾ ਨਾ ਜਿਹੜਾ।
ਸਾਰਾ ਪੱਕਾ ਵੀਰੇ ਉਹਨਾਂ ਦਾ। ਕੋਈ ਆਹ ਪਾਣੀ ਵਾਲੀ ਝੋਨੇ ਵੇਲੇ ਮੂੰਹ ਸੁੱਕਦਾਗਾ, ਇਹ ਵੀ ਵਿੱਚ ਦੇ ਦਾਂਗੇ।
ਹੂੰ
ਉਹ ਕੋਈ ਲੱਗਾ ਲਗਾਇਆ ਆਪਾਂ ਸਮਾਨ ਨਹੀਂ ਆਪਾਂ ਰੱਖਣਾ ਨਹੀਂ।
ਟਾਇਰਾਂ ਦੀ ਕੰਡੀਸ਼ਨ ਆ ਜਿਹੜੀ ਚੈੱਕ ਕਰ ਲਓ ਬਾਈ, ਠੀਕ ਆ ਕਿ ਨਹੀਂ? ਬਾਕੀ ਕੋਈ ਚੱਕਰ ਨਹੀਂ, ਆ ਕੇ ਤਸੱਲੀ ਕਰ ਲਿਓ, ਚਲਾ ਕੇ ਦੇਖ ਲਿਓ ਬਾਈ, ਵਾਹ ਕੇ ਦੇਖ ਲਿਓ। ਬਾਈ ਕਹਿੰਦਾ ਆਪਾਂ ਨੂੰ ਕੰਮ ਵਧੀਆ ਦਿੰਦਾ, ਵਧੀਆ ਚੱਲਦਾ, ਓਕੇ ਕੰਡੀਸ਼ਨ ਆ, ਠੀਕ ਆ ਕਿ ਨਹੀਂ? ਲੈਫਟ ਲੂਟ ਐਨ ਓਕੇ ਆ, ਗੇਅਰ ਗੂਰ।
ਸਾਰਾ ਕੁਝ ਵੀਰੇ ਰਿਮ ਵੀ ਤੇ ਨਿਸ਼ਾਨੀ ਪਈ ਆ, ਕੋਈ ਅਗਲਿਆਂ ਦੀ ਬੰਦਿਆਂ ਦਾ ਸਾਂਭਿਆ ਬਾਹਰ ਉੱਤੇ ਸਟਿੱਕਰ ਲੱਗਿਆ ਵਾ, ਆਦੇ ਰਿਮਾਂ ਤੇ ਸਟਿੱਕਰ ਦਿਖਾ ਦੇ, ਆ ਵੇਟਾਂ ਤੇ ਦੂਰੇ ਵੇਟ ਆ ਇਹਦੇ।
ਹੂੰ ਠੀਕ ਆ। ਹੂੰ ਠੀਕ ਆ। ਹੂੰ ਠੀਕ ਆ, ਦੂਰੇ ਵੇਟ ਆ ਗਈ।
ਹਾਂ, ਬਾਹਲਾ ਬੰਦਿਆਂ ਦਾ ਸਾਂਭ ਕੇ ਕੱਲਾ ਕਹਿੰਦਾ ਸੀ ਤਾਂ ਸਬਜ਼ੀ ਨੂੰ ਲਾਉਂਦੇ ਸੀਗੇ, ਲਿਜਾਂਦੇ ਸੀ।
ਹੂੰ ਠੀਕ ਆ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ਾ ਟਰੈਕਟਰ ਦਾ?
ਇਹਦਾ ਵੀਰੇ ਦੋ ਲੱਖ ਪਝੱਤਰ ਹਜ਼ਾਰ ਵਾਲਾ ਹੈਗਾ।
ਹੂੰ ਹੂੰ
ਕੋਈ ਵੀਰ ਮਿਹਨਤ ਦੀ ਗੱਲ ਆ, ਸੱਠ ਹਜ਼ਾਰ ਵਾਲਾ ਫੋਨ ਨਾ ਲਾਵੇ, ਦੋ ਲੱਖ ਸੱਠ ਹਜ਼ਾਰ ਵਾਲਾ।
ਦੋ ਲੱਖ ਪਝੱਤਰ ਹਜ਼ਾਰ ਬਾਈ ਨੇ ਮੁੱਲ ਕਰਿਆ, ਤੇ ਬਾਕੀ ਚਲੋ ਕੋਈ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਅੱਗੇ ਆ ਗਿਆ ਦੂਜਾ ਰੀਪਰ।
ਹਾਂ ਵੀਰੇ।
ਇਹਦੀ ਕੰਡੀਸ਼ਨ ਕਿਵੇਂ ਆ?
ਇਹਦੀ ਕੰਡੀਸ਼ਨ ਪੂਰੀ ਵਧੀਆ, ਉਹ ਦਿਖਾ ਦੇ ਵੀਰੇ।
ਹੂੰ ਹੂੰ
ਮੈਂ ਥੋੜਾ ਕਦੇ ਵੀਡੀਓ ਬਣਾਈ ਨਹੀਂ ਤੇ ਆ ਮਾੜਾ ਜਿਹਾ ਉੱਤੋਂ ਗਲਿਆ ਵਾ।
ਹੂੰ ਆ ਗਲਿਆ ਵਾ ਹਨਾ।
ਇਹ ਸਾਈ ਦਾ ਬਣਿਆ ਵਾ, ਪਤਾ ਨਹੀਂ ਕਿੱਥੋਂ ਦਾ ਬਣਿਆ ਵਾ, ਤੇ ਉਹ ਵੀ ਅਗਲੇ ਦਾ ਸਾਈ ਦਾ ਹੀ ਬਣਾਇਆ ਵਾ ਸੀ।
ਠੀਕ ਆ, ਚਲੋ ਚਾਦਰ ਆਏ।
ਆਪਾਂ ਲੈ ਇਹ ਇਹ ਮੇਰਾ ਗਾ, ਵੇਚਣੇ ਦੋਹੇ ਆ, ਦੋਹਾਂ ਚੋਂ ਇੱਕ ਜਿਹੜਾ ਮਰਜ਼ੀ ਲੈ ਜਾਓ।
ਹੂੰ
ਕਹਿੰਦੇ ਇੱਕ ਅਸੀਂ ਆਪਦਾ ਰੱਖਾਂਗੇ, ਜਿਹੜਾ ਮਰਜ਼ੀ ਰੱਖ ਲਈਏ।
ਠੀਕ ਆ ਬਾਈ,
ਇਹਦੇ ਨਾਲ ਕ੍ਰਾਸ ਕਰੂਸ ਸਾਰਾ ਕੁਝ ਆਏਗਾ ਗਾ।
ਠੀਕ ਆ ਬਾਈ।
ਆਏ ਨਹੀਂ ਵੀ ਇਹ ਰੱਖਣਾਗਾ, ਜਿਹੜਾ ਅਗਲੇ ਦੇ ਪਸੰਦ ਹੋਵੇ ਉਹ ਲੈ ਲੇ।
ਹੂੰ ਠੀਕ ਆ, ਇੱਕ ਵੇਚ ਦੋ, ਇੱਕ ਤੁਸੀਂ ਰੱਖ ਲਓ।
ਮੁੱਲ ਦੋਹਾਂ ਦਾ ਤੀਹ ਹਜ਼ਾਰ ਤੀਹ ਤੀਹ ਹਜ਼ਾਰ ਹੀ ਆ।
ਠੀਕ ਆ, ਇਹਦਾ ਮੁੱਲ ਵੀ ਤੀਹ ਹਜ਼ਾਰ ਰੁਪਇਆ।
ਹਾਂ, ਆ ਜਿੰਦਰਾ ਆ ਗਿਆ ਬਾਈ ਜੀ।
ਠੀਕ ਆ ਬਾਈ। ਹੂੰ ਚੱਲਦਾ ਓਕੇ ਹੈ।
ਮੈਂ ਕਿਹਾ ਵੀਰੇ ਅੱਖਾਂ ਮੀਚ ਕੇ ਚਲਾਉਣ,
ਠੀਕ ਆ, ਜਿਵੇਂ ਮਰਜ਼ੀ ਆ ਕੇ ਤਸੱਲੀ ਕਰ ਲਓ ਬਾਈ।
ਕਿਹੜਾ ਆਪਾਂ ਕਿਹੜਾ ਕਿਰਾਇਆ ਲਾਉਣੇ ਆ।
ਹਾਂ, ਜਿੰਦਰਾ ਆ ਗਿਆ, ਇਹ
ਜਿੰਦਰਾ ਵੀਰੇ ਉਹਦਾ ਨਾਲ ਕੀ ਆ, ਬਣੇ ਨੂੰ ਥੋੜਾ ਟਾਈਮ ਹੀ ਹੋ ਗਿਆ, ਬਲੇਡ ਦੇਖ ਲੈ ਨਵੇਂ ਆ ਹਨਾ।
ਨਵੇਂ ਆ ਬਲੇਡ ਤਾਂ। ਹਾਂ।
ਇੱਕ ਤਾਂ ਬੰਦਾ ਝੂਠ ਜਿਹਾ ਮਾਰਦਾ ਹੁੰਦਾ।
ਹੂੰ
ਤੇ ਇਹ ਵੀਰੇ ਆਪਾਂ ਦੇ ਦਿਆਂਗੇ ਦਸ ਹਜ਼ਾਰ ਚ, ਕੋਈ ਨਾ ਮਾਨ ਤਾਨ ਵੀ ਕਰ ਦਿਆਂਗੇ।
ਦਸ ਹਜ਼ਾਰ। ਚੱਲ
ਇੱਕ ਵੀਰੇ ਮੈਂ ਨਵੇਂ ਹਲ ਬਣਾਏ ਸੀਗੇ, ਉਹ ਵੀ ਵੇਚਣੇ ਆ।
ਠੀਕ ਆ, ਉਹ ਪਰ ਲਿਆ ਹਨਾ।
ਹਾਂ, ਪਰ ਲਿਆ ਦੂਜੇ ਬਾਈਆਂ ਦੇ, ਉਹਨਾਂ ਦਾ ਟਰੈਕਟਰ ਵੀ ਦਿਖਾ ਦੀ, ਉਹ ਖੜਾ।
ਠੀਕ ਆ। ਹੂੰ
ਸਾਡੇ ਕੋਲੇ ਖੱਟਾ ਸੋਨਾ ਲਿਖਿਆ ਆ, ਉਹ ਪਚਵੰਜਾ ਦਾ, ਮੇਰੇ ਕੋਲੇ ਸੱਠ ਦਾ।
ਠੀਕ ਆ ਬਾਈ। ਹੂੰ ਇਹ ਕਿੱਥੋਂ ਦੇ ਬਣੇ ਵੇ ਆ?
ਇਹ ਸੰਤਾ ਸਿਆਂ ਦੇ ਬਣੇ ਵਿਆ। ਮਗਰ ਦੀ ਦਿਖਾ ਦੇ ਤੈਨੂੰ ਸਾਰਾ ਕੁਝ, ਫੱਟਾ ਫੁੱਟਾ ਲੱਗਿਆ ਵਾ ਕੱਦੂ ਵਾਲਾ, ਦਿਖਾ ਦੇ ਤੈਨੂੰ ਸਾਰਾ ਕੁਝ ਹੀ ਦੱਸ ਜੂ, ਨੰਬਰ ਵੀ ਆਜੂ ਆ ਲੱਗਦੀ ਇੱਥੇ।
ਹੂੰ ਹੂੰ ਠੀਕ ਆ। ਹੂੰ ਆ ਪਿਆ ਨੰਬਰ ਬਾਈ।
ਹਾਂ
ਠੀਕ ਆ, ਦਸਮੇਸ਼ ਬਰਨਾਲਾ ਤੋਂ ਬਣੇ ਵੇ ਆ ਹਨਾ।
ਹਾਂ ਹਾਂ ਬਹੁਤ ਸੁੱਧ ਸੰਦ ਬਣਦੇ ਉਹਨਾਂ ਦੇ।
ਹੂੰ ਠੀਕ ਆ ਬਾਈ। ਕਿਵੇਂ ਆ, ਸੁੱਧ ਆਉਂ ਹਲ ਹੁਲ?
ਮੈਂ ਵੀਰੇ ਪਾਉਂਦੀ ਤਿੰਨ ਸਿਲੰਡਰ ਟਰੈਕਟਰ ਮਗਰ ਪਾ ਲਈ, ਵਜਨ ਵਾਲੇ ਹਲਾ ਨਾ ਵੀ ਕਹਦੇ ਕੋਈ ਹੌਲੇ ਵਾਲਾ।
ਠੀਕ ਆ। ਇਹ ਗਿਆਰਾਂ ਵਾਲਾ ਬਾਈ, ਤੇਰਾਂ ਵਾਲਾ।
ਤੇਰਾਂ ਵੀਰੇ,
ਠੀਕ ਆ, ਇਹਦਾ ਮੁੱਲ ਫਿਰ ਜਾਇਜ਼
ਇਹਦਾ ਮੁੱਲ ਵੀਰੇ ਤੇਤੀ ਹਜ਼ਾਰ।
ਮਾਨਤਾਨ ਹੋ ਜੂ।
ਹਾਂ ਕਰਾਂਗੇ।
ਠੀਕ ਆ, ਤੇਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਹੋ ਜੂ। ਅੱਗੇ ਆ ਗਿਆ ਰੋਟਾਵੇਟਰ।
ਇਹ ਵੀਰੇ ਆਪਣੇ ਪਿੰਡ ਦਾ ਹੀ ਬਣਿਆ ਵਾ, ਹਿੰਮਤਪੁਰੇ ਦਾ, ਮਸ਼ਹੂਰ ਆ ਸਾਡਾ ਪਿੰਡ ਕਰਾਹਾਂ ਕਰੂਹਾਂ ਚ, ਆਤਮਿਕਾ ਦਾ ਬਣਿਆ ਵਾ।
ਠੀਕ ਆ ਬਾਈ। ਹੂੰ
ਤੇ ਇਹ ਤੇਈ ਮਾਡਲ ਆ, ਇਹਦੇ ਨਾਲ ਦੀਆਂ ਸੁਰਗਾਂ ਗਈਆਂ ਆ, ਘਸੀਆਂ ਵਾਂ ਸੁਰਗਾਂ।
ਠੀਕ ਆ। ਹੂੰ ਠੀਕ ਆ।
ਮੈਨੂੰ ਤਾਂ ਐ ਨਹੀਂ ਪਤਾ ਵੀ ਕਿੰਨੇ ਪੈਸੇ ਕਹਿੰਦੇ ਹੁੰਦੇ ਆ, ਵੀ ਕਿੰਨੇ ਪੈਸੇ ਆ।
ਹੂੰ
ਇਹ ਅਸੀਂ ਬਾਹਰ ਬਾਹ ਕੇ ਨਾ ਤਬਗਾਨਾ ਤੇ ਹਲਾਂ ਨਾਲ ਕਣਕ ਬੀਜਣ ਦੀ ਖਾਤਰ ਅਸੀਂ ਬਾਹ ਕੇ ਬਾਹਰ ਬੀਜਦੇ ਆ ਮਸ਼ੀਨ ਨਾਲ।
ਠੀਕ ਆ, ਠੀਕ ਆ ਬਾਈ।
ਮਗਰੋਂ ਵੀ ਦਿਖਾ ਦੇ ਸਟਿੱਕਰ ਸਟੁੱਕਰ ਸਾਰਾ ਕੁਛ ਇਹਦਾ ਵੀ।
ਹੂੰ ਇਹਦਾ ਮੁੱਲ ਜਾਇਜ਼ ਆ ਫਿਰ
ਇਹ ਵੀਰੇ ਪੰਜਾਹ ਹਜ਼ਾਰ ਦਾ ਦੇ ਦਿਆਂਗੇ।
ਪੰਜਾਹ ਹਜ਼ਾਰ ਦਾ। ਇਹਦੇ ਉੱਪਰ ਮਸ਼ੀਨ ਤਾਂ ਨਹੀਂ?
ਨਾ ਨਾ ਮਸ਼ੀਨ ਤਾਂ ਆਪਾਂ ਲਈ ਨਹੀਂ, ਆਪਾਂ ਤਾਂ ਮਸ਼ੀਨ ਨਾਲ ਰੂਟਾਵੀਟਰਾਂ ਤੇ ਬੀਜਦੇ ਨਹੀਂ।
ਠੀਕ ਆ ਬਾਈ, ਬਿਨਾਂ ਮਸ਼ੀਨ ਤੋਂ ਹੀ ਆ ਬਾਈ।
ਉਹ ਵੀ ਦਿਖਾ ਦੇ ਟਰੈਕਟਰ ਬਾਈਆਂ ਨੇ ਵੀ ਆਹ ਦੂਜੇ ਭਾਈਆਂ ਦਾ ਟਰੈਕਟਰ ਆਪਾਂ ਸੰਦ ਰੱਖਣੇ।
ਠੀਕ ਆ। ਇੱਕ ਬਾਈ ਕੋਲੇ ਸੰਡੀਗੇਟ ਆ, ਕਿੰਨਾ ਮਾਡਲ ਮੂਡਲ ਆ ਪਤਾ ਕੁਛ ਇਹਦਾ?
ਵੀਰੇ ਹੈ ਤਾਂ ਪੁਰਾਣਾ ਰੰਗ ਕਰਿਆ ਵਾ, ਪਰ ਚਲਾਇਆ ਨਹੀਂ ਆਪਾਂ, ਥੋੜਾ ਹੀ ਚਲਾਇਆ ਵਾ।
ਠੀਕ ਆ, ਹੁਣ ਚੱਲਦਾ ਵਧੀਆ।
ਉਹ ਮੋਟਰ ਢਕੀ ਖੜੀ ਆ, ਮੋਟਰ ਅੰਦਰ ਰੱਖੀ ਵੀ ਸੀ ਵੇਚਣ ਦੀ ਖਾਤਰ ਨਾ।
ਠੀਕ ਆ, ਚੱਲਦਾ ਵਧੀਆ ਊਂ?
ਹਾਂ, ਮੈਂ ਕਿਹਾ ਇੱਕ ਨੰਬਰ ਬਾਈ,
ਠੀਕ ਆ, ਬਾਕੀ ਕੋਈ ਚੱਕਰ ਨਹੀਂ, ਮੋਟਰ ਨਾਲ ਆ ਗਈ ਤੇ ਬਾਈ ਕਹਿੰਦਾ ਕੋਈ ਚੱਕਰ ਨਹੀਂ, ਆ ਕੇ ਚਲਾ ਕੇ ਦੇਖ ਲਿਓ।
ਟਾਇਰ ਟੂਰ ਦਿਖਾ ਦੇ ਮਾਰ ਕੇ।
ਰੰਗ ਰੁੰਗ ਹੋਇਆ ਵਾ, ਊਂ ਗਲਿਆ ਸੜਿਆ ਨਹੀਂ ਕਿਤੋਂ ਹਨਾ।
ਨਾ ਨਾ ਬਾਈ, ਆ ਸਾਰਾ ਕੁਝ ਲੱਤਾਂ ਨਾਲ ਲਵਾ ਕੇ ਟਾਇਰ ਟੂਰ ਲੱਗਦੇ, ਜਿੱਥੇ ਮਰਜ਼ੀ ਰੋੜ ਕੇ ਲੈ ਜਾ, ਫਟਾਫਟਾ ਸਾਰਾ ਕੁਝ ਨਾਲ ਮਿਲੂ।
ਹੂੰ ਹੂੰ ਠੀਕ ਆ। ਹੂੰ ਤੇ ਅੱਗੇ ਰੇੜ੍ਹੀ ਆ ਗਈ,
ਹਾਂ ਵੀਰੇ, ਮੋਟਰਸਾਈਕਲ ਦੇ ਮਗਰ ਆ।
ਓਕੇ ਹਨਾ?
ਡਾਲਾ ਜਿਹਾ ਡਿੱਗ ਪਿਆ ਸੀ, ਓਕੇ ਆ ਵੀਰੇ।
ਠੀਕ ਆ।
ਸਾਈ ਤੇ ਬਣਾਈ ਆ, ਬਾਘੇ ਪੁਰਾਣੇ ਦੀ ਬਣੀ ਹੋਈ ਆ।
ਠੀਕ ਆ।
ਵੱਡੀ ਆ ਥੋੜੀ ਜਿਹੀ ਬਣਾਈ।
ਸੰਡੀਗੇਟ ਦਾ ਕੀ ਮੁੱਲ ਆ?
ਉਹਦਾ ਬਈ ਬਾਈ ਹਜ਼ਾਰ।
ਬਾਈ ਹਜ਼ਾਰ। ਤੇ ਰੇੜ੍ਹੀ ਦਾ ਮੁੱਲ?
ਰੇੜ੍ਹੀ ਦਾ ਵੀ- ਵੀਰੇ ਜਾਇਜ਼ ਨੌਂ ਹਜ਼ਾਰ।
ਨੌਂ ਹਜ਼ਾਰ।
ਹਾਂ।
ਆਹ ਟਾਇਰ ਨਵਾਂ ਭਾਲਦੀ ਆ ਨਾ ਉਰਲਾ?
ਇਹ ਬਈ ਪਿਆ ਵੀ ਆਪਣੇ ਕੋਲੇ।
ਓਕੇ।
ਦੇ ਦਿਆਂਗੇ।
ਦੇ ਦਿਆਂਗੇ ਬਾਈ ਕਹਿੰਦਾ।
ਹਾਂ।
ਨਾਲ ਟਾਇਰ ਪਿਆ ਵੀ ਆ ਬਾਈ ਕੋਲ।
ਹਾਂ।
ਅੱਗੇ ਆ ਗਈ ਗੱਡੀ ਸਕਾਰਪੀਓ ਹਨਾ?
ਹਾਂ ਬਾਈ।
ਕਿੰਨਾ ਮਾਡਲ ਆ ਇਹ, ਪਤਾ ਕੁਛ?
ਇਹ ਬਾਈ ਸਤਾਰਾਂ ਮਾਡਲ ਆ।
ਸਤਾਰਾਂ ਮਾਡਲ।
ਗਿਆਰ੍ਹਵੇਂ ਮਹੀਨੇ ਦੀ ਆ।
ਹੂੰ।
ਤੇ ਕਾਪੀ ਅਠਾਰ੍ਹਵੇਂ ਅਠਾਰ੍ਹਵੇਂ ਦੇ ਤੀਜੇ ਮਹੀਨੇ ਦੀ ਬਣੀ ਗਈ।
ਠੀਕ ਆ।
ਹਾਂ।
ਬਾਕੀ ਕੋਈ ਚੱਕਰ ਨਹੀਂ, ਕਾਪੀ ਦੇਖ ਲੂ ਅਗਲਾ ਬਾਈ ਹਨਾ।
ਹਾਂ।
ਤੇ ਉਹ ਕੰਡੀਸ਼ਨ ਕਿਵੇਂ ਆ ਟਾਇਰਾਂ?
ਆਹ ਵੀਰੇ, ਜਿਹੋ ਜੀ ਨਵੀਂ ਲੈ ਲਈ ਤੇ ਜਿਹੋ ਜੀ ਇਹ ਗੱਡੀ ਲੈ ਲਈ।
ਹੂੰ ਲਾਏ ਲੂਏ ਲੱਗੇ ਆ, ਪੂਰੀ ਸ਼ੌਂਕ ਨਾਲ ਰੱਖੀ ਵੀ ਆ ਨਾ।
ਹਾਂ, ਆਪਣੇ ਕੋਲ ਹੱਥ ਬੈਲਟਾ ਮੈਂ ਤਾਂ ਚਲਾਉਂਦਾ ਨਹੀਂ, ਮੁੰਡਾ ਬਾਹਰੋਂ ਆਇਆ ਸੀ।
ਠੀਕ ਆ।
ਉਹਨੇ ਲਈ ਸੀ, ਘਰੋਂ ਲਈ ਵੀ ਆ ਗੱਡੀ ਇਹ।
ਹੂੰ, ਚੱਲਦੀ ਚੁਲਦੀ ਓਕੇ ਆ ਹੈਂ।
ਮੈਂ ਕਿਹਾ ਯਾਰ ਹੱਥ ਵੀ ਨਾ ਲਾਉਣ ਪਾਉਂਦੀ।
ਹੂੰ, ਬਾਕੀ ਆਇਓ ਬਈ, ਟੈਸਟ ਡਰਾਈਵ ਕਰਕੇ ਵੇਖਿਓ। ਤੇ ਗੱਡੀ ਵਧੀਆ ਪਈ ਆ, ਲੁੱਕ ਇੱਕ ਨੰਬਰ ਆ, ਚਮਕ ਬਹੁਤ ਆ, ਜਿਵੇਂ ਕੱਪੜਾ ਕੁੱਪੜਾ ਵੀ ਨਹੀਂ ਮਾਰਿਆ ਵਾ ਹਜੇ ਹਨਾ।
ਉਹ ਕੱਪੜਾ ਡਾਕਟਰ ਮੈਂ ਲਾਤਾ ਵੀਡੀਓ ਦੇ ਮਾਰੇ ਨਾ, ਉਹ ਦਿਖਾ ਦੇ ਕੱਪੜਾ।
ਠੀਕ ਆ।
ਉਹ ਦਿਖਾ ਦੇ, ਉਹ ਪਿਆ।
ਨਾਲ ਹੀ ਦੇ ਦੋਗੇ ਕਵਰ?
ਹਾਂ, ਨਾਲ ਹੀ ਦਵਾਂਗੇ ਯਾਰ, ਆਪਾਂ ਕੀ ਕਰਨਾ, ਅਠਾਈ ਸੌ ਦਾ ਆਇਆ ਸੀ, ਨਵਾਂ ਹੀ ਚੜਾਇਆ ਵਾ। ਉਹ ਦਿਖਾ ਦੇ, ਮੋਟਰਸਾਈਕਲ ਤੇ ਪਿਆ।
ਠੀਕ ਆ। ਠੀਕ ਆ, ਆ ਪਿਆ ਬਾਈ ਕਵਰ, ਨਾਲ ਹੀ ਦੇ ਦਾਂਗੇ ਬਾਈ।
ਵੀਡੀਓ ਬਣਾਉਣ ਦੇ ਮਾਰੇ ਲਾਇਆ।
ਓਕੇ ਬਾਈ, ਮੁੱਲ ਕੀ ਇਹਦਾ ਜਾਇਜ਼ ਫਿਰ?
ਮੁੱਲ ਵੀਰੇ ਦਾ ਗਿਆਰਾਂ ਲੱਖ ਪੱਚੀ ਹਜ਼ਾਰ।
ਮਾਨਤਾਨ ਹੋ ਜੂ?
ਹਾਂ, ਕਰਾਂਗੇ ਵੀਰੇ।
ਠੀਕ ਹੈ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਸੰਦ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।